ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਅੱਟੀ ਵਿਖੇ ਪਿਛਲੇ ਕਾਫੀ ਸਮੇਂ ਤੋਂ ਲੱਗ ਰਹੇ ਲੁੱਕ ਪਲਾਂਟ ਨੂੰ ਲੈ ਕੇ ਜੋ ਵਿਵਾਦ ਚੱਲ ਰਿਹਾ ਹੈ, ਉਸ ਦਾ ਪਿੰਡ ਵਾਸੀਆਂ ਵੱਲੋਂ ਕਈ ਵਾਰ ਵਿਰੋਧ ਕੀਤਾ ਜਾ ਚੁੱਕਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਵੀ ਕੋਈ ਹੈਵੀ ਵਾਹਨ ਆਉਂਦਾ ਹੈ ਤਾਂ ਉਹ ਰਸਤੇ ਵਿੱਚ ਫਸ ਜਾਂਦਾ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਰਸਤਾ ਖੇਤੀ ਲਈ ਹੈ, ਨਾ ਕਿ ਹੈਵੀ ਵਾਹਨ ਜਾਂ ਕਮਰਸ਼ੀਅਲ ਵਾਹਨਾਂ ਲਈ, ਪਰ ਇਹ ਰਸਤਾ ਇਸ ਰਸਤੇ ਤੇ ਹੈਵੀ ਅਤੇ ਕਮਰਸ਼ੀਅਲ ਵਾਹਨ ਲਿਆਂਦੇ ਜਾ ਰਹੇ ਹਨ। ਇਸ ਸਾਰੇ ਮਾਮਲੇ ਨੂੰ ਲੈ ਕੇ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਭਾਰੀ ਗਿਣਤੀ ਵਿੱਚ ਕਈ ਥਾਣਿਆਂ ਦੀ ਪੁਲਿਸ ਫੋਰਸ, ਸੀਨੀਅਰ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਪਿੰਡ ਅੱਟੀ ਵਿੱਚ ਰਾਹ ਦੀ ਮਿਣਤੀ ਕਰਵਾਉਣ ਲਈ ਪਹੁੰਚ ਗਏ। ਇਸ ਮੌਕੇ ਕਿਸਾਨ ਆਗੂ ਜਸਵੀਰ ਸਿੰਘ ਕਮਾਲਪੁਰ ਅਤੇ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਗੋਪੀ ਨੇ ਕਿਹਾ ਕਿ ਖੇਤੀ ਵਾਲੀ ਜ਼ਮੀਨ ਤੇ ਲੁੱਕ ਪਲਾਂਟ ਲਗਾਇਆ ਹੈ, ਜਿਸ ਦਾ ਜਿੱਥੇ ਪਿੰਡ ਵਾਸੀਆਂ ਨੇ ਇਤਰਾਜ਼ ਜਤਾਇਆ ਹੈ, ਉੱਥੇ ਹੀ ਉਨ੍ਹਾਂ ਕਿਹਾ ਕਿ ਇਸ ਸੰਬੰਧੀ ਹੋਈਆਂ ਮੀਟਿੰਗਾਂ ਵਿੱਚ ਮੰਨਿਆ ਵੀ ਜਾ ਚੁੱਕਾ ਹੈ ਕਿ ਉਹ ਲੁੱਕ ਪਲਾਂਟ ਨਹੀਂ ਲਗਾਉਣਗੇ, ਪਰ ਉਸ ਤੋਂ ਬਾਅਦ ਉਹਨਾਂ ਨੇ ਮਾਨਯੋਗ ਅਦਾਲਤ ਦੇ ਰਾਹੀਂ ਆਪਣੀ ਕਾਰਵਾਈ ਕਰਦਿਆਂ ਪਲਾਂਟ ਨੂੰ ਚਾਲੂ ਕਰਵਾ ਲਿਆ ਅਤੇ ਹੁਣ ਕੋਰਟ ਦਾ ਹਵਾਲਾ ਦਿੰਦੇ ਹੋਏ ਸਾਰੇ ਰਾਸਤੇ ਦੀ ਮਿਣਤੀ ਕੀਤੀ ਜਾ ਰਹੀ ਹੈ, ਜਦਕਿ ਹਾਈ ਕੋਰਟ ਵੱਲੋਂ ਅਜਿਹੀ ਕੋਈ ਵੀ ਹਦਾਇਤ ਨਹੀਂ ਆਈ। ਉਨ੍ਹਾਂ ਕਿਹਾ ਕਿ ਕਿਸੇ ਵੀ ਕੀਮਤ ਤੇ ਇਹ ਲੁੱਕ ਦਾ ਪਲਾਂਟ ਨਹੀਂ ਚੱਲਣ ਦਿੱਤਾ ਜਾਵੇਗਾ।
ਅਸੀਂ ਇਹ ਜਿਹੜੀ ਫੈਕਟਰੀ ਅੱਜ ਨਾ ਅੱਜ ਚੱਲਣ ਦਿੱਤੀ ਆ, ਨਾ ਕੱਲ੍ਹ ਚੱਲਣ ਦੇਵਾਂਗੇ। ਕਾਰਨ ਕੀ? ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਘਰ ਦੀਆਂ ਔਰਤਾਂ ਨੂੰ ਇਸ ਰਸਤੇ ਲੰਘਣ ਦੇ ਜਾਨ ਮਾਲ ਦਾ ਖਤਰਾ। ਇਹ ਰਸਤਾ ਛੋਟਾ ਆ। ਇਹਨੀ ਪੈਸੇ ਖਰਚ ਕੇ ਫੈਕਟਰੀ ਵਾਲਿਆਂ ਨੇ ਦੋ ਨੰਬਰ 'ਚ ਇਹਨੀ ਸੀਐਲਯੂ ਪਾਸ ਕਰਾਇਆ। ਪਹਿਲਾਂ ਇਹਨਾਂ ਦੀ ਮਨਸ਼ਾ ਜਿਹੜੀ ਇੱਥੋਂ ਕਲੀਅਰ ਹੁੰਦੀ ਨਹੀਂ। ਪਹਿਲਾਂ ਜਿਹੜੀ ਜ਼ਮੀਨ ਖਰੀਦੀ ਆ, ਇਹ ਇਹਨੀ ਰਜਿਸਟਰੀ ਐਗਰੀਕਲਚਰ ਲੈਂਡ 'ਚ ਕਰਾਈ ਸੀ। ਇਹ ਸਿਰਫ ਐਗਰੀਕਲਚਰ ਤੌਰ ਤੇ ਰਜਿਸਟਰੀ ਹੋਈ, ਕਿਉਂਕਿ ਜਦੋਂ ਆਪਾਂ ਇੰਡਸਟਰੀ ਲਾਉਣੀ ਹੁੰਦੀ, ਉਹਲੇ ਬਕਾਇਦਾ ਉਹਦੇ ਵਿੱਚ ਮੈਂਸ਼ਨ ਕਰਨਾ ਪੈਂਦਾ ਵੀ ਇਹ ਇੰਡਸਟਰੀ ਲੱਗੂਗੀ। ਅੱਜ ਜਿਹੜਾ ਆ ਇੱਥੇ ਲੋਕਲ ਪ੍ਰਸ਼ਾਸਨ ਸਾਡਾ ਆ ਫਿਲੌਰ ਦਾ, ਭਾਰੀ ਫੋਰਸ ਲੈ ਕੇ ਪਹੁੰਚਿਆ ਇੱਥੇ, ਜਿਹੜੀ ਸਾਨੂੰ ਬਹੁਤ ਨਾਰਾਜ਼ਗੀ ਹੈ। ਇਸ ਫੋਰਸ ਤੇ ਵੀ ਨਾਰਾਜ਼ਗੀ ਆ। ਸਾਡੀ ਇਹ ਮੰਗ ਆ ਬਈ ਜਿਹੜੀ ਅੱਜ ਮਿਣਤੀ ਤਹਿਸੀਲਦਾਰ ਸਾਹਿਬ ਕਹਿੰਦੇ ਨੇ ਵੀ ਹਾਈ ਕੋਰਟ ਦੇ ਆਰਡਰ ਨਾਲ ਕਰ ਰਹੇ ਆ, ਪਰ ਉਹਦੇ ਵਿੱਚ ਨਗਰ ਨਿਵਾਸੀਆਂ ਦੀ ਕੋਈ ਸੰਤੁਸ਼ਟੀ ਨਹੀਂ। ਐਸ ਤਹਿਸੀਲਦਾਰ ਸਾਹਿਬ ਖਾਨਾ ਪੂਰਤੀ ਕਰਕੇ ਮਿਣਤੀ ਕਰ ਗਏ ਆ। ਰਾਸਤੇ ਦੀ ਗਵਲੀ ਇੱਟ ਨੂੰ ਮਿਣਤੀ ਦੇ ਵਿੱਚ ਵਰਤਿਆ ਜਾ ਰਿਹਾ, ਜਦ ਕਿ ਮਿਣਤੀ ਜਿਹੜੀ ਕਾਨੂੰਨੀ ਤੌਰ ਤੇ ਹੋਣੀ ਚਾਹੀਦੀ ਫਸਲ ਵੱਢੀ ਤੇ ਜਿੱਥੇ ਵੀ ਪੱਥਰ ਵਾਟਿਆ ਉੱਥੋਂ ਮਿਣਤੀ ਆਵੇ। ਸਾਨੂੰ ਮਿਣਤੀ ਦਾ ਕੋਈ ਇਤਰਾਜ਼ ਨਹੀਂ। ਮਿਣਤੀ ਆ ਸਾਡੇ ਫਾਇਦੇ ਦੀ ਆ, ਸਾਡੇ ਫਾਇਦੇ ਦੀ ਇਸ ਤਰ੍ਹਾਂ ਆ, ਜੇ ਉਹ ਕਾਨੂੰਨੀ ਤੌਰ ਤੇ ਮਿਣਤੀ ਹੋਊਗੀ। ਇਹ ਰਸਤਾ ਜਿਹੜਾ ਉੱਨੀ ਫੁੱਟ ਦਾ, ਉੱਨੀ ਫੁੱਟ ਦਾ ਰਸਤਾ ਆ, ਇਹਦੇ ਵਿੱਚ ਜਿਹੜੀ ਸੀਐਲਯੂ ਆ ਉਹ ਅਪਰੂਵ ਹੀ ਨਹੀਂ ਹੋ ਸਕਦਾ ਕਿਸੇ ਹਾਲਤ 'ਚ ਵੀ। ਪਰ ਗੱਲ ਇਹ ਆ ਵੀ ਉਹ ਗੱਲ ਨੂੰ ਛੱਡ ਕੇ ਹੋਰ ਇਹ ਸਾਨੂੰ ਕਿਤੇ ਘੁਮਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਧਮਕਾਇਆ ਵੀ ਜਾ ਰਿਹਾ।
ਜਿਹੜੀ ਆ ਫੈਕਟਰੀ ਲੱਗਣ ਲੱਗੀ ਆ, ਸ਼੍ਰੀ ਦਸ਼ਮੇਸ਼ ਕਨਵੈਂਟ ਸਕੂਲ ਉਹਦੇ ਕੋਲ ਆ, ਪਾਣੀ ਵਾਲੀ ਟੈਂਕੀ ਸਾਡੇ ਕੋਲ ਆ, ਉਹ ਸਾਰੇ ਪਿੰਡ ਨੂੰ, ਸਾਰੇ ਨਗਰ ਨੂੰ ਉਹਦਾ ਪਾਣੀ ਜਾਂਦਾ। ਕੀ ਗੱਲ, ਉਹਦਾ ਟੈ- ਫੈਕਟਰੀ ਦਾ ਪ੍ਰਦੂਸ਼ਣ ਨਹੀਂ ਜਾਊਗਾ? ਜਿਹੜਾ ਰਾਹ ਆ, ਡੇਰਿਆਂ ਨੂੰ ਰਾਹ ਆ, ਖੂਹਾਂ ਨੂੰ ਰਾਹ ਆ, ਇਹ ਕੋਈ ਐਗਰੀਕਲਚਰ ਜ਼ਮੀਨ ਨਹੀਂ, ਸੌਰੀ, ਐਗਰੀਕਲਚਰ ਜ਼ਮੀਨ ਆ, ਕੋਈ ਕਮਰਸ਼ੀਅਲ ਜ਼ਮੀਨ ਨਹੀਂ ਹੈਗੀ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਸਾਡੀ ਹੈਲਪ ਕਰੋ ਭਗਵੰਤ ਮਾਨ ਸਰ, ਸਾਡੀ ਪਲੀਜ਼ ਰਿਕੁਐਸਟ ਹੈ ਜਾਂ ਪੰਚਾਇਤ ਦੀ, ਕਿਉਂਕਿ ਇਹ ਪੁਲਿਸ ਅਫਸਰ ਸਾਨੂੰ ਕਹਿੰਦੇ ਆ ਪੰਚਾਇਤ ਇਹਦੇ ਵਿੱਚ ਹੈ ਹੀ ਨਹੀਂ, ਹਾਈ ਕੋਰਟ ਆ, ਤੁਹਾਡਾ ਕਹਿੰਦਾ ਕੋਈ ਇਨਵੋਲਵ ਨਹੀਂ। ਸਲਕੀ ਨਿਸ਼ਾਨਦਾਹੀ ਹੁੰਦੀ ਆ ਪੰਚਾਇਤ ਤੋਂ ਪੁੱਛ ਕੇ, ਵੀਡੀਓ ਮੈਡਮ ਤੋਂ ਪੁੱਛ ਕੇ। ਸਾਨੂੰ ਵੀਡੀਓ ਮੈਡਮ ਨੇ ਆਰਡਰ ਵੀ ਦਿੱਤਾ, ਦਿਖਾਇਓ ਜਿਹੜਾ ਆਰਡਰ ਦਿੱਤਾ ਕਿ ਤੁਸੀਂ ਰੋਕ ਸਕਦੇ ਆ, ਭਾਰੀ ਵਹੀਕਲ ਰੋਕ ਸਕਦੇ ਆ, ਤੁਹਾਡਾ ਪੰਚਾਇਤੀ ਥਾਂ ਆ, ਪੰਚਾਇਤੀ ਰਾਹ ਆ, ਜਿਹੜੀਆਂ ਪੰਚਾਇਤੀ ਇੱਟਾਂ ਲੱਗੀਆਂ। ਅਸੀਂ ਕੋਈ ਗੈਰ ਕਾਨੂੰਨੀ ਕਰਦੇ ਨਹੀਂ। ਇਹ ਕਹਿੰਦੇ ਆ ਕਿ ਅੱਜ ਤੁਸੀਂ ਹਾਈ ਕੋਰਟ ਤੇ ਜਾਓ। ਅਸੀਂ ਕੀ ਆ, ਜੱਟ ਬੁੱਧੀ ਆ, ਅਸੀਂ ਭੋਲੇ ਲੋਕ ਆ, ਕਿਸਾਨ ਆ ਪਿੰਡਾਂ ਦੇ। ਅਸੀਂ ਆਹ ਕੋਰਟ ਦੇਖ ਕੇ ਅਸੀਂ ਕਿਹਾ ਵੀ ਠੀਕ ਆ, ਹੁਣ ਫੈਕਟਰੀ ਦਾ ਕੰਮ ਥੋੜਾ ਠੰਡਾ ਪਊਗਾ ਕਿ ਭਾਰੇ ਵਹੀਕਲ ਰੁਕੂਗੇ, ਪਰ ਨਹੀਂ, ਇਹਨਾਂ ਨੇ ਸਾਡੇ ਚੜ੍ਹ ਚੜਾ ਕੇ ਉੱਪਰ ਸਾਡੇ ਤੇ ਕੇਸ ਕਰ ਰਹੇ ਆ।
ਉਧਰ ਮੌਕੇ ਤੇ ਪਹੁੰਚੇ ਤਹਿਸੀਲਦਾਰ ਮਨਦੀਪ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਅਤੇ ਬੀਡੀਪੀਓ ਫਿਲੌਰ ਦੀ ਸ਼ਿਕਾਇਤ ਤੇ ਰਸਤੇ ਦੀ ਨਿਸ਼ਾਨਦੇਹੀ ਕਰਵਾਈ ਜਾ ਰਹੀ ਹੈ। ਇਹ ਰਸਤਾ ਸਾਢੇ ਉੱਨੀ ਫੁੱਟ ਦਾ ਹੈ, ਜਿਸ ਦੀ ਨਿਸ਼ਾਨਦੇਹੀ ਕਰਵਾਉਣ ਲਈ ਉਹ ਆਏ ਨੇ। ਪਿੰਡ ਅੱਟੀ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇਹ ਹਾਈ ਕੋਰਟ ਦਾ ਮੈਟਰ ਹੈਗਾ ਵਾ ਜੀ। ਇਹ ਹਾਈ ਕੋਰਟ ਦੇ ਵਿੱਚ ਬੀਡੀਓ ਮਹਿਕਮੇ ਨੇ ਕਿਹਾ ਕਿ ਸਾਡਾ ਰਾਹ ਛੋਟਾ ਸੀਗਾ, ਇਹ ਅਸੀਂ ਪੂਰਾ ਕਰਕੇ ਰਸਤਾ ਚਾਲੂ ਕਰਾ ਦਾਂਗੇ। ਇੱਕ ਫੈਕਟਰੀ ਹੈਗੀ ਹੈ ਅੱਗੇ, ਉਹਨਾਂ ਨੇ ਹਾਈ ਕੋਰਟ 'ਚ ਰਿਟ ਕੀਤੀ ਸੀਗੀ ਕਿ ਸਾਨੂੰ ਲੰਘਣ 'ਚ ਪ੍ਰੋਬਲਮ ਆਉਂਦੀ ਆ। ਇਹ ਬੀਡੀਓ ਮਹਿਕਮੇ ਦੀ ਐਪਲੀਕੇਸ਼ਨ ਤੇ ਅਸੀਂ ਇੱਥੇ ਮਿਣਤੀ ਕਰਨ ਆਏ ਆ ਕਿ ਜਿਹੜਾ ਸਰਕਾਰੀ ਰਾਹ ਹੈਗਾ ਵਾ, ਉਹਨੂੰ ਅਸੀਂ ਪੂਰਾ ਕਰ ਦੇਣ ਲੱਗੇ ਹੈਗੇ ਆ ਤੇ ਬੀਡੀਓ ਮਹਿਕਮਾ ਨਾਲ ਹੈਗਾ ਵਾ। ਉਹ ਜਿਹੜਾ ਵੀ ਇੱਥੇ ਬੂਟੀ ਉੱਗੀ ਹੋਈ ਆ ਸਾਈਡਾਂ ਤੇ, ਕਿਤੇ ਭਰਤੀ ਪੈਣ ਵਾਲੀ ਆ, ਉਹ ਪਾ ਕੇ ਕੰਪਲੀਟ ਕਰਕੇ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਨੂੰ ਅਸੀਂ ਕੰਪਾਈਲ ਕੰਪਲਾਈ ਕਰਕੇ ਉਹਨਾਂ ਨੂੰ ਇਹ ਰਸਤਾ ਚਾਲੂ ਕਰ ਦੇਵਾਂਗੇ।
ਕਿਹੜੀ ਤੁਸੀਂ ਮਿਹਨਤੀ ਮਿਹਨਤੀ ਸਰ, ਤੁਸੀਂ ਕਿਹੜੀ ਚੀਜ਼ ਦੀ ਕਰ ਰਹੇ ਹੋ?
ਸਰ, ਇਹਦੇ ਵਿੱਚ ਇਹ ਦੱ- ਦੱਸ
ਤੁਸੀਂ ਰਸਤੇ ਦੀ ਮਿਹਨਤੀ ਕਰ ਰਹੇ ਹੋ ਜਾਂ ਫੈਕਟਰੀ ਦੇ ਥਾਂ ਦੀ ਮਿਹਨਤੀ ਕਰ ਰਹੇ ਹੋ?
ਅਸੀਂ ਰਸਤੇ ਦੀ ਮਿਣਤੀ ਕਰ ਰਹੇ ਹਾਂ ਕਿ ਐਪਲੀਕੇਸ਼ਨ 'ਚ ਇਹੋ ਸੀਗੀ ਸਾਨੂੰ ਕਿ ਜਿਹੜਾ ਪੰਚਾਇਤੀ ਰਸਤਾ ਲੋਕਾਂ ਨੇ ਵਾਹਿਆ ਹੋਇਆ ਵਾ, ਉਹ ਸਾਡਾ ਪੂਰਾ ਕਰਕੇ ਦਿੱਤਾ ਜਾਵੇ ਤੋਂ ਲੰਘਣ ਵਾਲਿਆਂ ਨੂੰ ਪ੍ਰੋਬਲਮ ਨਾ ਆਵੇ।
ਸਰ, ਇਹ ਹਾਈ ਕੋਰਟ ਦੇ ਆਰਡਰਾਂ ਤੇ ਹੋ ਰਿਹਾ ਜਾਂ ਬੀਡੀਓ ਮੈਡਮ ਦੇ ਜਿਹੜੇ ਇਹ ਵੀਡੀਓ ਆਫਿਸ?
ਇਹ ਜੀ ਇਹ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਸੀਗੀਆਂ ਕਿ ਇਹਨਾਂ ਦਾ ਕੰਮ ਚਾਲੂ ਕਰਾਉਣ ਲਈ ਉਹਨਾਂ ਨੇ ਰਿਪੋਰਟ ਦਿੱਤੀ ਸੀਗੀ ਕਿ ਰਸਤਾ ਛੋਟਾ ਵਾ ਸਾਡਾ, ਸਾਨੂੰ ਟਾਈਮ ਦਿੱਤਾ ਜਾਵੇ ਕਿ ਅਸੀਂ ਕੰਪਲੀਟ ਕਰਕੇ ਇਹ ਰਸਤਾ ਪੂਰਾ ਕਰਕੇ ਤੇ ਇਹਨੂੰ ਚਾਲੂ ਕਰਤਾ ਜਾਊਗਾ ਪ੍ਰੋਪਰ।
ਇਹ ਮਤ- ਮਤਲਬ ਹੁਣ
ਇਹ ਹੁਣ ਬੀਡੀਓ ਦੀ ਸਾਨੂੰ ਐਪਲੀਕੇਸ਼ਨ ਆਈ ਆ, ਠੀਕ ਆ। ਹਾਈ ਕੋਰਟ ਦੀਆਂ ਡਾਇਰੈਕਸ਼ਨਸ ਹੈਗੀਆਂ ਵਾ ਕਿ ਇਹਨਾਂ ਫੈਕਟਰੀ ਦਾ ਕੰਮ ਅਨਇੰਟਰਪਟਡ ਚੱਲਣਾ ਚਾਹੀਦਾ ਵਾ ਹਰ ਕੀਮਤ ਤੇ। ਇਹ ਐਸਐਚਓ ਸਾਹਿਬ ਨੂੰ ਵੀ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਵਾ, ਜਿਹਦੇ ਕਰਕੇ ਅਸੀਂ ਇਹ ਮਿਣਤੀ ਕਰਕੇ ਰਸਤਾ ਚਾਲੂ ਕਰਨ ਆਏ ਆ।
ਜਿਹੜੀ ਪਲਾਂਟ ਜਿਹੜਾ ਜਿਹੜਾ ਅੱਗੇ ਪਲਾਂਟ ਲੱਗ ਰਿਹਾ, ਉਹ ਕਿਹੜੇ ਫਰਮ ਦੇ ਨਾਂ ਤੇ ਰਜਿਸਟਰੀ ਹੈ?
ਉਹ ਢੀਂਗਰਾ ਫਰਮ ਦੀ ਹੈਗੀ ਆ, ਸਾਡਾ ਉਹਦੇ ਨਾਲ ਕੁਝ ਨਹੀਂਗਾ ਜੀ। ਸਾਨੂੰ ਇਹ ਵੀਡੀਓ ਵੱਲੋਂ ਆਇਆ ਵਾ, ਇਹ ਸਰਕਾਰੀ ਰਾਹ ਵਾ, ਸਰਕਾਰੀ ਰਾਹ ਪੂਰਾ ਕਰਨਾ ਆ।
ਸਰ, ਜਿੱਦਾਂ ਪਿੰਡ ਵਾਸੀ ਕਹਿ ਰਹੇ ਕਿ ਖੜੀ ਫਸਲ ਹੈਗੀ ਹੈ ਕਿ ਇਹਦੀ ਮਿਹਨਤੀ।
ਨਹੀਂ ਜੀ, ਫਸਲ ਨਹੀਂ ਆਈ ਕਿਤੇ ਕੁਝ।
ਅੱਛਾ ਜੀ, ਫਸਲ ਨੂੰ ਨੁਕਸਾਨ ਨਹੀਂ ਹੋਊਗਾ?
ਨਹੀਂ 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 ਆ ਰਹੀ ਫਸਲ ਕਿਤੇ ਨਹੀਂ ਆ ਰਹੀ।
ਕੋਈ ਨੁਕਸਾਨ ਸਰ ਫਸਲ ਨੂੰ ਨਹੀਂ ਹੋ ਰਿਹਾ। ਜਿਹੜੀ ਫਰਮ ਨੇ ਰਜਿਸਟਰੀ ਜੀ
ਫਸਲ ਕੋਈ ਨਹੀਂ ਆਈ ਜੀ। ਜੇ ਫਰਮ ਦੀ ਰਜਿਸਟਰੀ ਵੇਖਣੀ ਹੈ, ਕੁਝ ਹੋਰ ਦੇਖਣਾ, ਤੁਸੀਂ ਫਰਮ ਵਾਲਿਆਂ ਨਾਲ ਵਾਈਟ ਲੈ ਲਓ ਉਹਨਾਂ ਦੀ।
ਜੀ
ਮੇਰੇ ਕੋਲ ਵੀਡੀਓ ਦੀ ਦਰਖਾਸਤ ਹੈਗੀ ਆ, ਉਹਦੀ ਕਾਪੀ ਤੁਹਾਨੂੰ ਦੇ ਦਾਂਗਾ ਜੀ।
ਜੀ।
Thank you very much.